ਪੁੱਤ, ਤੂੰ ਦਲਜਿੰਦਰ ਦੀ ਭੈਣ ਤੇ ਨੀ ਗੀ?
ਹਾਂਜੀ ਆਂਟੀ ਜੀ, ਭੈਣ ਆ ਮੈਂ ਉਹਨਾਂ ਦੀ।
ਅੱਛਾ ਅੱਛਾ, ਹੋਰ ਸੁਣਾ, ਮੰਮੀ ਦਾ ਕੀ ਹਾਲ ਆ?
ਹਾਂਜੀ, ਠੀਕ ਠਾਕ, ਵਧੀਆ ਸਾਰੇ।
ਆ, ਕੱਲੀ ਆਈ ਕਿ ਮੰਮੀ ਵੀ ਆਏ ਨਾਲ?
ਨਹੀਂ ਨਹੀਂ, ਕੱਲੀ ਆਈ ਸੀ।
ਅੱਛਾ ਅੱਛਾ।
ਹਾਂਜੀ।
ਮੈਂ ਤੈਨੂੰ ਨਾ ਨਿੱਕੀ ਜਿਹੀ ਹੁੰਦੀ ਨੂੰ ਵੇਖਿਆ ਸੀ।
ਅੱਛਾ।
ਤੂੰ ਤੇ ਝੱਟ ਹੀ ਜਵਾਨ ਹੋ ਗਈ ਆ।
ਮੰਮੀ ਹੁਣਾਂ ਨੇ ਵੀ ਆਉਣਾ ਵਾ ਥੋੜੇ ਕੁ ਦਿਨਾਂ ਤੱਕ, ਕਹਿੰਦੇ ਵੀ ਆ ਸ਼ਹੀਦੀ ਦਿਹਾੜੇ ਲੰਘ ਜਾਣ ਤੇ ਫੇਰ ਹੀ ਆਵਾਂਗੇ ਅਸੀਂ।
ਅੱਛਾ। ਆਹੋ, ਹੁਣ ਲੋਹੜੀਆਂ ਲਾੜੀਆਂ ਕਾਹਦੀਆਂ ਰਹਿ ਗਈਆਂ? ਲੋਹੜੀਆਂ ਤਾਂ ਸਾਡੇ ਵੇਲੇ ਹੀ ਕਿਤੇ ਟੋਕਰਿਆਂ ਨਾਲ ਭਾਜੀ ਆਉਣੀ, ਕਿਤੇ ਇੰਨਾ ਸਮਾਨ ਮੇਰੇ ਪੇਕਿਆਂ ਨੇ ਦੇ ਕੇ ਜਾਣਾ ਨਾ, ਆਪ ਤੇ ਅਸੀਂ ਖਾਣਾ ਹੀ ਖਾਣਾ, ਆਂਢ ਗੁਆਂਢ ਵੀ ਲਾਗੇ ਰਜਾਉਣਾ।
ਚਲੋ ਮੰਮੀ, ਹਰ ਬੰਦਾ ਕਰਦਾ ਹੀ ਆ ਜਿੰਨੇ ਜੋਗਾ ਹੁੰਦਾ ਵਾ, ਕੋਈ ਵੀ ਨਹੀਂ ਚਾਹੁੰਦਾ ਵੀ ਮੇਰੀ ਧੀ ਨੂੰ ਗੱਲਾਂ ਹੋਣ।
ਨਹੀਂ, ਤੂੰ ਤੇ ਆਪਣੇ ਤੇ ਲੈ ਗਈ ਆ ਗੱਲ, ਮੈਂ ਤਾਂ ਉਦਾਂ ਹੀ ਤੇਰੇ ਨਾਲ ਸਰਸਰੀ ਗੱਲ ਕਰਨ ਡਈ ਆ।
ਮੰਮੀ ਬੜੀਆਂ ਗੱਲਾਂ ਜੀਆਂ ਡੇ ਹੀ ਕਰਨ ਵੀ ਇਦਾਂ ਇਦਾਂ ਹੁੰਦਾ ਵਾ, ਤੇ ਮੈਂ ਵੀ ਨਹੀਂ ਹਾਂ ਕਹਿਣ ਵੀ ਮੈਂ ਕਿਹਾ ਚਲੋ ਕੋਈ ਨਹੀਂ, ਸਮੇਂ ਦੇ ਨਾਲ ਨਾਲ ਹੀ ਆ ਹੁਣ ਜਿੰਨਾ ਕੁ ਅਸੀਂ ਕਿਸੇ ਦੇ ਜਾਵਾਂਗੇ।
ਓਏ ਆਹੋ ਹੁਣ ਉਹ ਨਾਲੇ ਪਹਿਲਾਂ ਲੋਕੀ ਹੁੰਦੇ ਸੀ ਵਿਹਲੇ, ਨਾਲੇ ਮਾਤਾ ਵੀ ਐਵੇਂ ਮਾਰਦੀ ਰਹਿੰਦੀ ਆ। ਪਤਾ ਤੁਹਾਨੂੰ ਜਿੰਨੀ ਕੁ ਲੋਹੜੀ ਆਉਂਦੀ ਰਹੀ, ਹੁਣ ਤੇ ਕੋਈ ਵੜਦਾ ਨਹੀਂਗਾ ਇੱਥੇ।
ਤੇ ਜੇ ਮੈਂ ਘਰ ਰਹਿਣਾ ਵਾਂ ਤੇ ਤਾਂ ਵੀ ਨੀ ਮੈਨੂੰ ਟਿਕਣ ਦਿੰਦੇ, ਤੇ ਹੁਣ ਮੈਂ ਆਉਣ ਚੱਲਿਆ ਸੀ ਤੇ ਹੁਣ ਤੂੰ ਆਵਾਜ਼ ਮਾਰ ਲਈ।
ਹੁਣ।